ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਮੁੰਡਾ ਚੈਟ ਕਰ ਰਿਹਾ ਸੀ ਡਾਰਕ ਵੈਬ ਦੇ ਉੱਪਰ ਡੀਮਨ ਆਈਜ਼ ਬਾਨਵੇਂ ਨਾਮਕ ਆਈਡੀ ਨਾਲ। ਉਸ ਕੁੜੀ ਵੱਲੋਂ ਇੱਕ ਵੀਡੀਓ ਤੇ ਇੱਕ ਮੈਸੇਜ ਆਉਂਦਾ ਹੈ, ਜਿਸ ਮੈਸੇਜ ਦੇ ਵਿੱਚ ਲਿਖਿਆ ਹੁੰਦਾ ਹੈ ਕਿ "I am watching you", ਮੈਂ ਤੈਨੂੰ ਦੇਖ ਰਹੀ ਹਾਂ। ਤੇ ਨਾਲ ਜੋ ਤੁਸੀਂ ਸਕਰੀਨ ਦੇ ਉੱਪਰ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਉਸ ਕੁੜੀ ਨੇ ਉਸ ਮੁੰਡੇ ਨੂੰ ਭੇਜੀ। ਉਸ ਤੋਂ ਬਾਅਦ ਇਮੀਡੀਏਟਲੀ ਉਹ ਸਾਰਾ ਕੁਝ ਬੰਦ ਕਰ ਦਿੰਦਾ ਤੇ ਇਸ ਤੋਂ ਬਹੁਤ ਜ਼ਿਆਦਾ ਗਲਤ ਖਤਰਨਾਕ ਚੀਜ਼ਾਂ ਡਾਰਕ ਵੈਬ ਦੇ ਉੱਪਰ ਮਿਲਦੀਆਂ ਨੇ। ਸਿਰੇ ਦਾ ਗੰਦ, ਸਿਰੇ ਦੀ ਗਲਤ ਚੀਜ਼ਾਂ ਦੁਨੀਆ ਦੀਆਂ ਡਾਰਕ ਵੈਬ ਤੇ ਮਿਲਦੀਆਂ ਨੇ। ਤੇ ਇਦਾਂ ਨਹੀਂ ਹੈਗਾ ਤੁਸੀਂ ਵੀ ਨੈਟ ਤੇ ਸਰਚ ਮਾਰੋਗੇ ਡਾਰਕ ਵੈਬ ਤੇ ਇਦਾਂ ਨਿਕਲ ਆਊਗਾ। ਇਹਦੇ ਲਈ ਬਹੁਤ ਸਟੈਪਸ ਨੇ, ਬਹੁਤ ਪ੍ਰੋਸੈਸ ਦੇ ਥਰੂ ਨਿਕਲਣਾ ਪੈਂਦਾ ਵਾ ਤੇ ਤੁਸੀਂ ਹਿੱਟਮੈਨ ਤੱਕ ਹਾਇਰ ਕਰ ਸਕਦੇ ਹੋ, ਡਰੱਗਸ ਵਗੈਰਾ ਖਰੀਦ ਸਕਦੇ ਹੋ, ਕਿਸੇ ਨੂੰ ਹੈਕ ਕਰਾ ਸਕਦੇ ਹੋ। ਪਰ ਜੇ ਤੁਸੀਂ ਚਾਹੁੰਦੇ ਹੋ ਨਾ ਕਿ ਮੈਂ ਲਾਈਵ ਹੋ ਕੇ ਤੁਹਾਡੇ ਸਾਹਮਣੇ ਆਪਣੇ ਪੀਸੀ ਤੋਂ ਜਾਵਾਂ ਡਾਰਕ ਵੈਬ ਤੇ, ਤਾਂ ਇੱਕ ਪੇਜ ਆ, ਨੀਚੇ ਕਮੈਂਟ ਕਰੂੰਗਾ ਇਸ ਵੀਡੀਓ ਦੇ ਨੀਚੇ, ਉਸ ਪੇਜ ਨੂੰ ਫੋਲੋ ਕਰ ਦਿਓ, ਦਸ ਹਜ਼ਾਰ ਫੋਲੋਅਰ ਕਰ ਦਿਓ ਉਹਦੇ ਉੱਪਰ, ਕਿਉਂਕਿ ਮੈਨੂੰ ਪੀਸੀ ਨਵਾਂ ਲੈਣਾ ਪੈਣਾ, ਕਿਉਂਕਿ ਜੇ ਇਹ ਪੀਸੀ ਤੋਂ ਲਾਈਵ ਜਾਊਂਗਾ ਤਾਂ ਇਹ ਤਾਂ ਇਹਨਾਂ ਨੇ ਹੈਕ ਕਰ ਦੇਣਾ, ਬਿਲਕੁਲ ਖਤਮ ਕਰ ਦੇਣਾ, ਇਹ ਵਰਤਣ ਲਾਇਕ ਨਹੀਂ ਰਹਿਣਾ। ਸੋ ਕੋਈ ਸੈਕਿੰਡ ਹੈਂਡ ਖਾਈ ਬਾਏ ਕਰਕੇ ਤੁਹਾਡੇ ਸਾਹਮਣੇ ਲਾਈਵ ਹੋ ਕੇ ਜਾਵਾਂਗੇ।